ਮੇਰੇ ਕੋਲ ਦੋ ਜਣੇ ਆਏ ਜੀ, ਇੱਕ ਲੇਡੀ ਪੇਸ਼ੈਂਟ ਹੈਗੇ ਆ ਹਰਜੀਤ ਕੌਰ, ਤੇ ਇਹ ਗਨ ਸ਼ਾਟ ਇੰਜਰੀ ਨਾਲ ਆਏ ਆ ਮੇਰੇ ਕੋਲ 9:25 ਦੇ ਟਾਈਮ ਤੇ। ਇਹਨਾਂ ਦੇ ਚਾਰ ਬੁਲੇਟ ਲੱਗੇ ਆ ਸਾਹਮਣੇ ਤੇ ਸੀਰੀਅਸ ਹਾਲਾਤ ਹੈ ਇਹਨਾਂ ਦੇ। ਇਹਨਾਂ ਨੂੰ ਫਸਟ ਏਡ ਦੇ ਕੇ ਰੈਫਰ ਕੀਤਾ ਗਿਆ ਅੰਮ੍ਰਿਤਸਰ ਫਰਦਰ ਟ੍ਰੀਟਮੈਂਟ ਵਾਸਤੇ ਹਾਇਰ ਇੰਸਟੀਟਿਊਸ਼ਨ।
ਕਿੱਥੋਂ ਦੇ ਰਹਿਣ ਵਾਲੇ ਨੇ?
ਇਹ ਪੇਸ਼ੈਂਟ ਭਗਵਾਨਪੁਰ ਪਿੰਡ ਦੇ ਰਹਿਣ ਵਾਲੇ ਆ।
ਦੱਸਿਆ ਜਾ ਰਿਹਾ ਸ਼ਾਇਦ ਜਗਦੀਪ ਸਿੰਘ ਜੱਗੂ ਦੀ ਮਦਰ ਹੈ ਸ਼ਾਇਦ।
ਨਹੀਂ, ਮੈਨੂੰ ਇੰਨਾ ਨਹੀਂ ਹੈਗੀ ਨੌਲੇਜ ਇੰਨਾ, ਪਰ ਹੋ ਸਕਦਾ ਹੈ ਕਿਉਂਕਿ ਭਗਵਾਨਪੁਰ ਪਿੰਡ ਲਿਖਿਆ।
ਭਗਵਾਨਪੁਰ ਪਿੰਡ।
ਹਾਂਜੀ, ਭਗਵਾਨਪੁਰ ਪਿੰਡ ਲਿਖਿਆ, ਹਾਂਜੀ, ਠੀਕ ਹੈ।
ਤੇ ਕੋਈ ਇੰਜਰਡ, ਕੋਈ ਡੈਥ ਵੀ ਹੈ ਕਿਸੇ ਦੀ?
ਹਾਂਜੀ, ਇੱਕ ਕੇਸ ਹੋਰ ਆਇਆ, ਉਸ ਤੋਂ 15 ਮਿੰਟ ਬਾਅਦ ਹੋਰ ਆਇਆ। ਉਹਦਾ ਨਾਂ ਕਰਨਵੀਰ ਸਿੰਘ ਆ, 30 ਸਾਲ ਦੇ ਕਰੀਬ ਹੈ ਇਹਦੀ ਏਜ ਹੈ ਤੇ ਇਹ ਪਿੰਡ ਹੈਗਾ ਭੀਖੋਵਾਲੀ ਦਾ। ਇਹਦੀ ਡੈਥ ਹੋ ਗਈ ਹੈ, ਸਾਡੇ ਕੋਲ ਬਰੌਡ ਡੈਡ ਆਇਆ ਪੇਸ਼ੈਂਟ।
Same same injured?
ਹਾਂਜੀ, ਇਹਦੇ ਵੀ ਬੁਲਟ ਦੀਆਂ ਇੰਜਰੀਜ਼ ਮੇਨ ਤਿੰਨ ਲੱਗੀਆਂ, ਇੱਕ ਫੇਸ ਤੇ ਲੱਗੀ ਆ, ਇੱਕ ਸੱਜੀ ਬਾਂਹ ਤੇ ਲੱਗੀ ਆ, ਇੱਕ ਪੇਟ ਦੇ ਸੱਜੇ ਪਾਸੇ ਲੱਗੀ ਆ ਔਰ ਇਸ ਤੋਂ ਇਲਾਵਾ ਦੂਜੀ ਜਿਹੜੀ ਛੋਟੇ ਛਰੇ ਹੁੰਦੇ ਨੇ, ਜਿਹੜੇ ਮਤਲਬ ਡਬਲ ਬੈਰਲ ਗਨ ਵਾਲੇ, ਉਹ ਵੀ ਹੈਗੇ ਨੇ। ਇੱਕ ਫੇਸ ਤੇ ਆ, ਫਰੰਟ ਆਫ ਫੋਰਹੈਡ ਤੇ ਆ, ਤਾਂ ਦੋ ਉਹਦੇ ਰਾਈਟ ਸਾਈਡ ਦੇ ਪੇਟ ਤੇ ਹੈਗੇ ਆ।
ਜਿਹੜੀ ਲੇਡੀ ਇੰਜਰਡ ਆ, ਹਰਜੀਤ ਸਿੰਘ ਨਾਮ ਲੈ ਕੇ, ਉਹਦੀ ਕੀ ਕੰਡੀਸ਼ਨ?
ਹਾਂਜੀ। ਉਹਨਾਂ ਦੀ ਕੰਡੀਸ਼ਨ ਸੀਰੀਅਸ ਹੈ ਜੀ, ਹਾਂਜੀ, ਕਿਉਂਕਿ ਬਲੀਡਿੰਗ ਬਹੁਤ ਜ਼ਿਆਦਾ ਹੋ ਚੁੱਕੀ ਹੈ ਔਰ ਇੰਜਰੀ ਕਾਫੀ ਹੈਗੀਆਂ, ਚਾਰ ਇੰਜਰੀਆਂ ਮੇਨ, ਜਿਹੜੀ ਛਾਤੀ ਦੀ ਇੰਜਰੀ ਆ, ਫੇਸ ਦੀ ਆ, ਪੇਟ ਦੀ ਆ, ਸਾਰੇ ਵਾਈਟਲਸ ਆਰਗਨ ਤੇ ਆ ਔਰ ਬਲੀਡਿੰਗ ਕਾਫੀ ਜ਼ਿਆਦਾ ਹੋ ਚੁੱਕੀ ਹੈ ਇਸ ਕਰਕੇ।
ਕਿੰਨੇ ਬੁਲਟ ਇੰਜਰੀ?
ਹਾਂ, ਬੁਲੇਟ ਇੰਜਰੀਆਂ ਸਾਰੀਆਂ ਇਹ ਵਾਲੀਆਂ, ਤੋ ਕਾਫੀ ਡੀਪ ਇੰਜਰੀਜ਼ ਹੈਗੀਆਂ, ਉਹਨਾਂ ਦੇ ਨਾਲ ਬਲੀਡਿੰਗ ਹੋ ਗਈ ਹੈ ਜ਼ਿਆਦਾ, ਸੀਰੀਅਸ ਹਾਲਾਤ ਹੈ ਇਹਨਾਂ ਦੇ।
ਮਰਨ ਵਾਲੇ ਦੀ ਜਿਹੜੀ ਜਿਹੜਾ ਸਥਾਨ ਆ, ਉਹ ਸੇਮ ਹੀ ਹੈ?
ਹਾਂਜੀ। ਹਾਂ, ਇਹ ਸੇਮ ਸਥਾਨ ਤੇ ਹੈ, ਕਾਦੀਆਂ ਰੋਡ ਸਿਵਲ ਹਸਪੀਟਲ ਦੇ ਲਾਗੇ, ਇੱਥੇ ਹੀ। ਇੱਥੋਂ ਦੀ ਘਟਨਾ ਵਿਦਇਨ 10 ਮਿੰਟ 'ਚ ਸਾਡੇ ਕੋਲ ਆ ਗਏ ਹੈ। ਜੋ ਪੁਲਿਸ ਵਾਲਿਆਂ ਦੀ ਇਨਫੋਰਮੇਸ਼ਨ ਸਾਡੇ ਕੋਲ ਆਈ ਹੈ, ਪੁਲਿਸ ਪਰਸਨ ਲੈ ਕੇ ਆਏ ਆ। ਪਹਿਲਾਂ ਜਿਹੜੀ ਲੇਡੀਜ਼ ਹੈ ਉਹਨੂੰ ਪੁਲਿਸ ਪਰਸਨ ਲੈ ਕੇ ਆਏ ਆ, ਉਸ ਤੋਂ ਬਾਅਦ ਜਿਹੜਾ ਦੂਸਰਾ ਆ ਉਹਨੂੰ 108 ਐਂਬੂਲੈਂਸ ਲੈ ਕੇ ਆਏ ਆ।
ਸਾਨੂੰ ਨਾ ਕੋਈ 12:45, 9:30 ਵਜੇ ਇਤਲਾਹ ਮਿਲੀ ਹੈ ਕਿ ਕਾਦੀਆਂ ਚੁੰਗੀ ਤੇ ਕੋਈ ਇੱਕ ਸਕਾਰਪੀਓ ਦੇ ਵਿੱਚ ਕੋਈ ਅਨਨੋਨ ਮੋਟਰਸਾਈਕਲ ਸਵਾਰਾਂ ਨੇ ਗੋਲੀ ਮਾਰ ਕੇ ਤੇ ਕੋਈ ਇੱਕ ਬੰਦਾ ਜਿਹੜਾ ਦੋਵਾਂ ਤੇ ਫਾਇਰਿੰਗ ਕੀਤੀ, ਇੱਕ ਲੇਡੀ ਹੈ, ਇੱਕ ਜੈਂਟ ਹੈ। ਉਸ ਤੋਂ ਬਾਅਦ ਅਸੀਂ ਮੌਕੇ ਤੇ ਇਮੀਡੀਏਟਲੀ ਵੱਧ ਤੋਂ ਵੱਧ 5 ਜਾਂ 10 ਮਿੰਟ ਦੇ ਵਿੱਚ ਐਸਐਚਓ, ਚੌਂਕੀ ਇੰਚਾਰਜ ਤੇ ਮੈਂ ਪਹੁੰਚ ਗਿਆ। ਅਸੀਂ ਸਿੱਧੇ ਜਿਹੜੇ ਉੱਥੇ ਆਏ ਤੇ ਉਸੇ ਵੇਲੇ ਇਹਨਾਂ ਨੂੰ ਇੱਥੇ ਲਿਆਂਦਾ, ਉਹਲੇ ਠੀਕ ਹੀ ਇੱਥੇ ਹਸਪਤਾਲ ਲਿਆਂਦਾ। ਹਸਪਤਾਲ ਦੇ ਵਿੱਚ ਜਿਹੜੇ ਆਏ ਆ ਸਿਵਲ ਹਸਪੀਟਲ ਦੇ ਵਿੱਚ, ਉੱਥੇ ਪਤਾ ਲੱਗਾ ਇੱਕ ਕਰਨਵੀਰ ਮੁੰਡਾ ਜਿਹੜਾ ਘੁਮਾਣ ਥਾਣੇ ਦਾ ਰਹਿਣ ਵਾਲਾ ਗੁਰਦਾਸਪੁਰ ਦਾ, ਉਹਦੀ ਡੈਥ ਹੋ ਗਈ ਹੈ। ਇੱਕ ਲੇਡੀ ਹੈ ਜਿਹੜੀ, ਉਹਨੂੰ ਰੈਫਰ ਕਰਤਾ ਹੈ ਅੰਮ੍ਰਿਤਸਰ ਅਮਨਦੀਪ ਦੇ। ਉਸ ਤੋਂ ਬਾਅਦ ਉਹ ਜਿਹੜਾ ਹੁਣ ਉਹਦੇ ਕਰਨਵੀਰ ਦੇ ਜਿਹੜੇ ਪੇਰੈਂਟਸ ਆਏ ਆ, ਉਹਦੇ ਫਾਦਰ ਜਿਹੜੇ ਆ, ਉਹਦਾ ਨਾਂ ਆ ਪ੍ਰੇਮ, ਉਹ ਪੁਲਿਸ ਦੇ ਵਿੱਚ ਹੀ ਏਐਸਆਈ ਨੇ, ਉਹਨਾਂ ਦੇ ਬਿਆਨ ਲਿਖੇ ਆ। ਉਹਦੇ ਤੇ ਅਨਨੋਨ ਬੰਦੇ ਤੇ ਅਸੀਂ ਪਰਚਾ ਦਿੱਤਾ। ਉਹਦੀ ਡੈਥ ਹੋ ਚੁੱਕੀ ਹੈ ਜਿਹੜਾ ਕਰਨਵੀਰ ਹੈ। ਬਾਕੀ ਜਿਹੜੀ ਵੀ ਕੋਈ ਵੀ ਤਫਤੀਸ਼ ਦੇ ਵਿੱਚ ਜਿਹੜੀ ਵੀ ਕੋਈ ਚੀਜ਼ ਆਉਂਦੀ ਆ, ਉਸ ਤੋਂ ਬਾਅਦ ਤੁਹਾਨੂੰ ਅਸੀਂ ਹਰ ਚੀਜ਼ ਦੀ ਇਨਫੋਰਮੇਸ਼ਨ ਦਿਆਂਗੇ। ਅਸੀਂ ਐਫਆਈਆਰ ਦਰਜ ਕਰ ਲਈ ਹੈ, ਬਿਆਨ ਲਿਖ ਲਿਆ, ਅਸੀਂ ਹੁਣੇ ਐਫਆਈਆਰ ਦਰਜ ਕਰਕੇ ਅਗਲੀ।
ਉਹਦੇ ਵਿੱਚ ਇੱਕ ਤਾਂ ਜਿਹੜਾ ਕਰਨਵੀਰ ਹੈ, ਉਹਦੀ ਤੇ ਸਿਵਲ ਹਸਪੀਟਲ ਇੱਥੇ ਬਟਾਲੇ ਦੇ ਵਿੱਚ ਹੀ ਉਹਨਾਂ ਨੇ ਦੱਸਤਾ ਕਿ ਡੈਥ ਹੋ ਗਈ ਹੈ। ਦੂਜੀ ਜਿਹੜੇ ਲੇਡੀ ਹੈ, ਉਹਨੂੰ ਰੈਫਰ ਕਰਤਾ ਸੀ ਅਮਨਦੀਪ ਦੇ ਵਿੱਚ।
ਹੁਣ ਡਾਕਟਰ ਇਹ ਕਨਫਰਮ ਕਰ ਰਹੇ ਸ਼ਾਇਦ ਡੈਡ ਹਾਊਸ ਬੋਡੀ ਆ ਗਈ ਹੈ।
ਹੋ ਸਕਦਾ ਹੁਣ ਵੀ ਹੋ ਸਕਦਾ ਜਿਹੜੀ ਲੇਡੀ ਹੈ, ਉਹਦੀ ਵੀ ਡੈਥ ਪਤਾ ਲੱਗਾ ਅੰਮ੍ਰਿਤਸਰੋਂ। ਉੱਥੇ ਜਿਹੜੇ SHO ਸਾਡੇ ਸਿਟੀ ਨੇ, ਉਹ ਗਏ ਸੀ, ਮਗਰ ਉਹਨਾਂ ਨੇ ਬਾਅਦ ਦੇ ਵਿੱਚ ਹੀ ਦੱਸਿਆ ਕਿ ਉਹਦੀ ਵੀ ਡੈਥ ਹੋ ਗਈ ਹੈ। ਉਹਨੂੰ ਵੀ ਅਸੀਂ ਲਿਆ ਕੇ ਇੱਥੇ ਡੈੱਡ ਹਾਊਸ ਦੇ ਵਿੱਚ ਬਟਾਲੇ ਜਿਹੜਾ ਕਿਹਦਾ ਇਹਦਾ ਸਵੇਰੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਜਿਹੜੀ ਜੋ ਕਾਰਵਾਈ ਬਣਦੀ ਹੈ, ਉਹ ਕਰਾਂਗੇ। FIR ਅਸੀਂ 302 ਅਨਨੋਨ ਦੇ ਵਿੱਚ ਦਰਜ ਰਜਿਸਟਰ ਕਰ।
ਸਰ, ਜਿਹੜੀ ਮਰਨ ਵਾਲੀ ਲੇਡੀ ਹੈ, ਉਹ ਦੱਸਿਆ ਜਾ ਰਿਹਾ ਜੱਗੂ ਭਗਵਾਨਪੁਰ ਦੀ ਮਦਰ ਹੈ।
ਇਹਦੇ ਬਾਰੇ ਤਾਂ ਕਿਸੇ ਨੇ, ਉਹਨਾਂ ਨੇ ਵੀ ਬਿਆਨ 'ਚ ਨਹੀਂ ਦੱਸਿਆ ਸਾਨੂੰ ਵੀ ਭਗਵਾਨ ਬਾਰੇ। ਇੰਨਾ ਦੱਸਿਆ ਹੈ ਕਿ ਉਹ ਸਾਡੀ ਜਿਹੜੀ ਹੈ ਰਿਸ਼ਤੇਦਾਰੀ ਦੇ ਵਿੱਚ ਮਾਮੀ ਲੱਗਦੀ ਹੈ, ਵੀ ਮੇਰੀ ਸਾਲੇਹਾਰ ਲੱਗਦੀ ਹੈ, ਜਿਹੜਾ ਪ੍ਰੇਮ ਹੈ ਜਿਹਨੇ ਕਰਨਵੀਰ ਦੇ ਫਾਦਰ ਨੇ ਦੱਸਿਆ। ਇਹਦੇ ਬਾਰੇ ਅਜੇ ਮੈਂ ਕਲੀਅਰ ਨਹੀਂ ਕਹਿ ਸਕਦਾ ਕਿ ਉਹਦੀ ਮਦਰ ਹੈ, ਮੈਨੂੰ ਇਹਦੇ ਬਾਰੇ ਨੌਲੇਜ ਨਹੀਂ ਹੈ।
ਵੈਸੇ ਰਹਿਣ ਵਾਲੇ ਕਿੱਥੋਂ ਦੇ ਨੇ ਹਰਜੀਤ ਕੌਰ?
ਇਹ ਕਹਿ ਰਹੇ ਕਿ ਇਹਦੇ ਜਿਹੜਾ ਕਾਦੀਆਂ ਚੁੰਗੀ ਹੈ, ਇਹਦੇ ਲਾਗੇ ਉਹਨਾਂ ਦਾ ਜਿਹੜੀ ਕਲੋਨੀ ਹੈ, ਉੱਥੇ ਇਹਨਾਂ ਦਾ ਰੈਜ਼ੀਡੈਂਸ।